ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਨੋਵੋ ਦੀ ਹੋ ਗਈ ਸਰਵਿਸ 1000 ਘੰਟੇ ਤੇ, ਤੇ ਯਾਨੀ ਕਿ 900 ਕੁਛ ਘੰਟੇ ਤੋਂ ਉੱਪਰ ਹੀ ਚੱਲ ਗਈ 50 ਘੰਟੇ ਵੀ ਜਿਹੜੀ ਹੋਣੀ ਸੀ ਸਰਵਿਸ, ਅੱਜ ਹੋਈ ਆ ਸਰਵਿਸ। ਤੇ ਇਹਦੇ ਮੂਹਰੇ ਪਲੇਟਾਂ ਵੀ ਲਾਤੀਆਂ ਵੱਧ, ਕਿਉਂਕਿ ਹੁਣ ਤਕਰੀਬਨ ਸੀਜ਼ਨ ਨੇੜੇ ਹੋ ਜੂ ਇਹਦੇ ਨਾਲ, ਕਿਉਂਕਿ ਇਹਦੀ ਸਰਵਿਸ 500 ਘੰਟੇ ਤੇ ਹੁੰਦੀ ਆ। ਹੁਣ ਤਕਰੀਬਨ ਜ਼ਿਆਦਾਤਰ ਟਰੈਕਟਰਾਂ ਦੀਆਂ ਸਰਵਿਸਾਂ 500 ਘੰਟੇ ਤੇ ਹੀ ਹੋਣ ਲੱਗ ਗਈਆਂ, ਜਿਵੇਂ ਇਹਦੀ ਵੀ 500 ਤੇ ਹੀ ਹੋਈ ਆ, ਹੁੰਦੀ ਆ, ਤੇ ਆਪਣਾ Deutz fahr ਆ, ਉਹਦੀ ਵੀ 500 ਤੇ ਹੀ ਆ, ਆਪਣੇ ਫਾਰਮ ਟਰੈਕ ਦੀ ਵੀ 500 ਤੇ ਹੀ ਆ, ਤੇ ਹਨਾ ਕਿ ਸਰਵਿਸਾਂ ਵਧੀਆ ਨੇ ਵੀ 500-500 ਤੇ ਹੋਣ ਲੱਗ ਗਈਆਂ, ਤੇ ਚੰਗੀ ਗੱਲ ਆ ਸਮਾਂ ਤੇ ਵੀ ਖਰਚਾ ਘਟਦਾ ਵਾ, ਤੇ ਨਹੀਂ 250 ਤੇ ਹੀ ਹੁੰਦੀ ਸੀਗੀ। ਤੇ ਅੱਜ ਹੁਣ ਇਹਨਾਂ ਦਾ ਸਰਵਿਸ ਹੋ ਜੂਗੀ, ਚਲੋ ਕੱਲ੍ਹ ਤੋਂ ਫਿਰ ਇਹ ਲਗਾਤਾਰ ਕੰਮ ਤੇ ਹੀ ਆ ਵਿਚਾਰਾ। ਜੇ ਤਾਂ ਨਾ ਕਿਤੇ ਬਿਮਾਰ ਹੋਇਆ ਫਿਰ ਤਾਂ ਲਗਾਤਾਰ ਬਸ ਕੰਮ ਤੇ ਹੀ ਆ, ਜੇ ਬਿਮਾਰ ਹੋਇਆ ਕਦੇ ਫਿਰ ਦੇਖੀ ਜਾਊ, ਜੇ ਚੱਲੀ ਗਿਆ ਤਾਂ ਫਿਰ ਤਾਂ ਬਸ ਠੀਕ ਹੀ ਠੀਕ ਆ, ਫਿਰ ਕੋਈ ਦਿੱਕਤ ਨਹੀਂ ਹੈਗੀ। ਤੇ ਟਰੈਕਟਰ ਵਧੀਆ, ਟਰੈਕਟਰ ਯਾਰ ਦੇਖੋ, ਮੈਂ ਤਾਂ ਕਦੇ ਕਿਸੇ ਟਰੈਕਟਰ ਨੂੰ ਮਾੜਾ ਨਹੀਂ ਕਿਹਾ, ਹਨਾ। ਸਾਰੇ ਟਰੈਕਟਰ ਮੈਂ ਕਿਉਂ ਬਦਲ ਬਦਲ ਕੇ ਲੈਣਾ ਟਰੈਕਟਰ? ਕਿਉਂਕਿ ਸਾਰੇ ਟਰੈਕਟਰਾਂ ਦਾ ਸਵਾਦ ਦੇਖਣਾ ਚਾਹੀਦਾ। ਕਿਸੇ ਕੰਪਨੀ ਨੇ ਆਪਾਂ ਨੂੰ ਇਨਾਮ ਨਹੀਂ ਦੇਣਾ ਵੀ ਜੇ ਮੈਂ ਕਹਾਂ ਨਾ ਵੀ ਅਰਜਨ ਮੈਨੂੰ ਇਨਾਮ ਦਊਗਾ ਜਾਂ ਜੌਂਡੀਅਰ ਮੈਨੂੰ ਇਨਾਮ ਦਊਗਾ, ਨਹੀਂ। ਆਪੋ ਆਪਣਾ ਸ਼ੌਂਕ ਆ ਜਿਹੜਾ, ਉਹ ਆਪਣੇ ਆਪਾਂ ਤਾਂ ਪੂਰੇ ਕਰਦੇ ਆ ਵੀ ਹਾਂ ਚੱਲ ਆਹ ਵੀ ਲੈ ਕੇ ਚਲਾ ਕੇ ਦੇਖੋ, ਆਹ ਵੀ ਲੈ ਕੇ ਚਲਾ ਕੇ ਦੇਖੋ। ਸਾਰਿਆਂ ਦਾ ਵਧੀਆ ਵਾ ਆਪਣਾ ਆਪਣਾ ਰਿਸਪੌਂਸ। ਹੁਣ ਆਪਾਂ ਡਿਊਜ਼ ਲਿਆ ਵਾ, ਡਿਊਜ਼ ਦਾ ਫਰਕ ਦੇਖਾਂਗੇ ਵੀ ਕੀ ਆ ਤੇਲ ਦੇ ਵਿੱਚ। ਜਿਹੜੇ ਵੀਰਾਂ ਕੋਲੇ ਹੈਗੇ ਆ ਬਾਈ, ਸਾਰਿਆਂ ਨੇ ਮੈਨੂੰ ਇਹ ਕਿਹਾ ਵੀ ਵੀਰੇ ਤੁਸੀਂ ਜੌਂਡੀਅਰ ਦੇ ਬਰੋਬਰ ਚਲਾ ਕੇ ਦੇਖ ਲਿਓ, ਤੇਲ ਬਹੁਤ ਘੱਟ ਖਾਂਦਾ। ਤੇ ਜਿਹੜੇ ਵੀਰ ਪਹਿਲਾਂ ਦੇ ਚਲਾਉਂਦੇ ਆ, ਜਿਨ੍ਹਾਂ ਨੂੰ 5-5 ਸਾਲ ਹੋ ਗਏ, ਕਈ ਵੀਰ ਤਾਂ 2005-6 ਮਾਡਲ ਵੀ ਰੱਖੀ ਫਿਰਦੇ ਆ, ਸਾਰੇ ਵੀਰਾਂ ਦਾ ਇਹ ਫੋਨ ਆਇਆ, ਸਾਰਿਆਂ ਨੇ ਇਹ ਕਿਹਾ ਵੀ ਵੀਰੇ ਵੀ ਟਰੈਕਟਰ ਵਧੀਆ ਸੀਗਾ ਵੀ ਪਰ ਸਪੇਅਰ ਪਾਰਟ ਨਹੀਂ ਉਹ ਮਾਰ ਖਾਂਦਾ ਸੀ, ਵੀ ਹੁਣ ਕੰਪਨੀਆਂ ਆਉਣ ਲੱਗ ਗਈਆਂ, ਵੀ ਹੁਣ ਸਪੇਅਰ ਪਾਰਟ ਮਿਲਣ ਲੱਗ ਗਿਆ, ਵੀ ਹੁਣ ਨਹੀਂ ਕੋਈ ਦਿੱਕਤ ਆਉਣੀ, ਹੈ ਨਾ। ਕਿ ਸਾਨੂੰ ਕਦੇ ਕੋਈ ਪ੍ਰੋਬਲਮ ਨਹੀਂ ਆਈ। ਬਹੁਤ ਵੀਰਾਂ ਕੋਲੇ ਬਹੁਤ ਪੁਰਾਣੇ ਪੁਰਾਣੇ ਟਰੈਕਟਰ ਆ, ਕਈਆਂ ਕੋਲੇ, ਹਨਾ। ਕਈ ਨਵੇਂ ਵੀ ਵੀਰ ਆ ਜਿਨ੍ਹਾਂ ਨੇ ਸਾਲ ਹੋਇਆ, 2 ਸਾਲ ਹੋਇਆ ਲਏ ਨੂੰ, ਹਨਾ, ਵੀ ਉਹ ਸਾਰੇ ਕਹਿੰਦੇ ਆ ਵੀ ਵੀਰੇ ਜ਼ੋਰ ਬਹੁਤ ਆ ਟਰੈਕਟਰ 'ਚ ਤੇ ਚੱਲਦਾ ਬਹੁਤ ਸੋਹਣਾ ਵਾ ਟਰੈਕਟਰ, ਹਨਾ। ਤੇ ਬਾਕੀ ਹੁਣ ਆਪਾਂ ਤਾਂ ਚਲੋ ਹਜੇ ਚਲਾ ਕੇ ਨਹੀਂ ਦੇਖਿਆ, ਜਦੋਂ ਹੁਣ ਚਲਾਵਾਂਗੇ ਫੇਰ ਹੀ ਪਤਾ ਲੱਗੂਗਾ। ਤੇ ਹਜੇ ਤਾਂ ਆਪਾਂ ਗੇੜੇ ਸ਼ੇੜੇ ਹੀ ਦਿੱਤੇ ਆ, ਹੋਰ ਕੋਈ ਬਾਹਲਾ ਚਲਾਇਆ ਨਹੀਂ ਆਪਾਂ, ਜਦੋਂ ਚਲਾਵਾਂਗੇ ਫੇਰ ਦੇਖਦੇ ਵੀ। ਲਓ ਬਈ, ਸਰਵਿਸ ਕਰਾਉਣ ਤੋਂ ਬਾਅਦ ਅਰਜਨ ਤੇ ਮਾਰਤਾ ਪਾਣੀ ਪੂਣੀ, ਧੋਤਾ ਸਾਰਾ। ਤੇ ਇੱਧਰ ਖੜਾ ਆਪਣਾ Deutz fahr ਤੇ ਆ ਇਹਦੀ ਹੁੱਕ। ਬਈ ਮੈਂ ਤਾਂ ਨਾ, ਚਲੋ ਠੀਕ ਆ, ਸਭ ਦਾ ਆਪੋ ਆਪਣੀ ਹੁੰਦੀ ਆ ਸੋਚ, ਹੈ ਨਾ।
ਅਸੀਂ ਤਾਂ ਕਿਸੇ ਟਰੈਕਟਰ ਦੀ ਬਾਈ ਹੁੱਕ ਵੀ ਕਦੇ ਉਹ ਨਹੀਂ ਕਰਵਾਈ ਵੀ ਵਾਧੂ ਨਵੀਂ ਲਵਾਈ ਹੋਵੇ, ਬਸ ਜਿਹੜੀਆਂ ਓਰੀਜਨਲ ਆ ਬਸ ਉਹੀ ਰੱਖੀ ਦੀਆਂ। ਆਹ ਦੇਖ ਲਓ, ਆਹ ਹੁਣ ਹੁੱਕ ਓਰੀਜਨਲ ਸੀ ਨਾ, ਇਹ ਤੰਗ ਸੀਗੀ ਤੇ ਤੰਗ ਸੀਗੀ ਥੋੜ੍ਹੀ ਜਿਹੀ, ਤੇ ਬਸ ਐਂ ਉੱਪਰ ਨੂੰ ਖੁੱਲ੍ਹੀ ਕਰਵਾ ਤੀ, ਕਿਉਂਕਿ ਆਪਾਂ ਨਾ ਤਾਂ ਟਰਾਲੀਆਂ ਦੀਆਂ ਹੁੱਕਾਂ ਬਾਹਲੀਆਂ ਵੱਡੀਆਂ ਬਣਾਈਆਂ ਹੋਈਆਂ ਵੀ ਬਹੁਤ ਨਜਾਇਜ਼ ਮੋਟੀਆਂ। ਜਿਹੜੀ ਨਾ ਇਹ ਹੁੱਕ ਨਾਲ ਦੀ ਕੁਆਲਿਟੀ ਦੀ ਆਉਂਦੀ ਆ, ਓਰੀਜਨਲ ਹੁੱਕ ਹੋਵੇ ਬਾਈ, ਉਹਦੇ ਵਰਗਾ ਲੋਹਾ ਹੀ ਨਹੀਂ ਹੁੰਦਾ ਕਿਤੇ, ਠੀਕ ਨੀ? ਆਹ ਇਹਦੇ ਵਰਗਾ ਲੋਹਾ ਨਹੀਂ ਹੋਣਾ, ਕਿਉਂਕਿ ਨਾਲ ਆਈ ਹੋਈ ਆ ਹੁੱਕ, ਬਾਹਰੋਂ ਨਹੀਂ ਲੱਗੀ ਹੋਈ, ਹੈ ਨਾ। ਤੇ ਇੱਕ Deutz fahr ਦਾ ਯਾਰ ਆਹ ਕੰਮ ਬੜਾ ਵਧੀਆ, ਦੇਖੋ ਹਰ ਇੱਕ ਜਗ੍ਹਾ ਪਿੰਨ ਪਾਉਣ ਨੂੰ ਉਹਨਾਂ ਨੇ ਆਪ ਆਪਣੀ ਦਿੱਤੀ ਹੋਈ ਆ ਹਰ ਇੱਕ ਜਗ੍ਹਾ ਤੇ। ਆਹ ਗੁੱਲਾ ਛੋਟਾ ਹੋ ਗਿਆ ਹੁਣ, ਤੇ ਜਾਣੀ ਕਿ ਵੀ ਇਸ ਚੀਜ਼ ਦਾ ਬਹੁਤ ਵਧੀਆ ਬੈਨੀਫਿਟ ਆ ਵੀ ਹੁੱਕ ਦੇਖ ਲਓ, ਆਪਾਂ ਆਹ ਵੱਡੀ ਕਰਾਤੀ, ਹੈ ਨਾ। ਤੇ ਆਹ ਦੇਖੋ, ਦੇਖੋ ਹੈ ਤਾਂ ਚੀਜ਼ ਮਾੜੀ ਜਿਹੀ ਹੋਈ ਆ, ਕੋਈ ਬਾਹਲੀ ਵੱਡੀ ਗੱਲ ਨਹੀਂ, ਹੈ ਨਾ, ਬਟ ਯਾਰ ਦਿੱਤੀ ਤਾਂ ਹੋਈ ਆ ਨਾ। ਦੇਖੋ ਸੰਗਲੀ ਵੀ ਦਿੱਤੀ ਆ, ਨਾਲ ਪਿੰਨ ਪਾਉਣ ਨੂੰ ਜਗ੍ਹਾ ਵੀ ਦਿੱਤੀ ਆ, ਠੀਕ ਨੀ? ਇਹਦੇ ਵੀ ਐਵੇਂ ਆ, ਉਹਦੇ ਵੀ ਨਾਲ ਸੰਗਲੀ ਆ, ਹਨਾ। ਤੇ ਆਹ ਗੁੱਲੀਆਂ ਦੋਨੇ ਪਾਸੇ ਪਿੰਨਾਂ ਪੈਂਦੀਆਂ, ਹੁੱਕ ਦੀ ਵੀ ਪਿੰਨ ਐਵੇਂ ਆ ਇਹਦੇ, ਹੁੱਕ ਦਾ ਵੀ ਇਦਾਂ ਹੀ ਦੋਨੇ ਪਾਸੇ ਨੂੰ ਪੈਂਦਾ ਵਾ। ਤੇ ਬਾਕੀ ਤਾਂ ਚਲੋ ਹੁਣ ਜਦੋਂ ਚਲਾਵਾਂਗੇ ਉਦੋਂ ਹੀ ਦਿਖਾਵਾਂਗੇ ਵੀ ਕੀ ਚੱਲਦਾ ਕਿਵੇਂ ਨਹੀਂ। ਤੇ ਇੱਕ ਇਹਦਾ ਆਹ ਹੈ, ਇਹਦਾ ਬਾਈ ਮੁਗਲੈਲ ਠੰਡਾ ਕਰਦਾ, ਠੀਕ ਨੀ? ਬਾਕੀ ਤਾਂ ਹਜੇ ਪਤਾ ਨਹੀਂ ਕੀ ਕੀ ਲੱਗਿਆ ਹੋਇਆ ਇਹਨੂੰ, ਕੀ ਕੀ ਨਹੀਂ, ਉਹ ਤਾਂ ਸਾਰਾ ਕੁਝ ਚੱਲੇ ਦੀ ਪਤਾ ਲੱਗੂ ਵੀ ਕਿਵੇਂ ਕਿਵੇਂ ਚੱਲਦਾ। ਤੇ ਮੁਗਲੈਲ ਠੰਡਾ ਕਰਨ ਵਾਲਾ ਜ਼ਰੂਰ ਇਹਦੇ ਪਤਾ ਵੀ ਇਹ ਲੱਗਿਆ ਹੋਇਆ। ਤੇ ਬਾਕੀ ਇਹਦਾ ਜਿਹੜਾ ਦਿਮਾਗ ਆ, ਉਹ ਇਹਦਾ ਇੱਥੇ ਮੂਹਰੇ ਲੱਗਿਆ ਹੋਇਆ, ਜਿਹਨੇ ਸਾਰਾ ਕੁਝ ਸੈਂਸ ਕਰਨਾ, ਹਨਾ। ਤੇ ਬਾਕੀ ਉਹ ਟਰੈਕਟਰ ਸੋਹਣਾ ਲੱਗਦਾ, ਜੱਚਦਾ ਵਾ। ਤੇ ਹੁਣ ਆਪਾਂ ਇਹਦੀ ਛਤਰੀ ਤੇ ਮੂਹਰਲੇ ਵੇਟ, ਬੈਕ ਵੇਟ, ਛਤਰੀ ਦੇ ਨਾਲ ਆਪਾਂ ਸ਼ੀਸ਼ਾ ਤੇ ਉਹਦੀਆਂ ਲਾਈਟਾਂ ਸਾਰਾ ਕੁਝ ਆਰਡਰ ਕਰਿਆ ਹੋਇਆ ਨਾ, ਤੇ ਉਹ ਆ ਜਾਣਾ ਫੇਰ। ਚਲੋ ਛਤਰੀ ਨਾਲ ਬਹੁਤ ਟੌਰੀ ਲੱਗਦਾ, ਕਿਉਂਕਿ ਮੈਂ ਦੇਖੀਆਂ ਕਾਫੀ ਰੀਲਾਂ ਤੇ ਬਹੁਤ ਸੋਹਣਾ ਲੱਗਦਾ। ਹਾਂ, ਇੱਕ ਆ ਲਾਈਟਾਂ ਦਾ ਚਾਨਣ ਹੈ ਨਹੀਂ ਬਾਈ, ਜਾਂ ਤਾਂ ਬੱਲਬ ਵੱਡੇ ਪਾਉਣੇ ਪੈਣੇ ਆ ਇਹਦੇ। ਲਾਈਟਾਂ ਦਾ ਚਾਨਣ ਬਹੁਤ ਘੱਟ ਆ, ਕਿਉਂਕਿ ਲਾਈਟਾਂ ਨਾ ਨੀਵੀਆਂ ਪੈਂਦੀਆਂ। ਇਹ ਚੀਜ਼ ਦੀ ਬਹੁਤ ਉਹ ਵੱਡੀ ਦਿੱਕਤ ਆ ਵੀ ਜਿਹੜੀਆਂ ਲਾਈਟਾਂ ਨੀਵੀਆਂ ਪੈਂਦੀਆਂ, ਬਾਕੀ ਸਾਰਾ ਕੁਝ ਬਾਕੀ ਤਾਂ ਠੀਕ ਆ, ਪਰ ਲਾਈਟਾਂ ਨੀਵੀਆਂ ਪੈਂਦੀਆਂ। ਹਾਂ ਬਾਈ, ਇਹਦੇ ਇੱਕ ਸੱਚ ਹੋਰ ਫੀਚਰ ਬਹੁਤ ਵਧੀਆ ਕਿ ਇਹ ਜਿੱਥੇ ਆਪਾਂ ਇਹਦੀ ਲਿਫਟ ਬੰਦ ਕਰਤੀ, ਉਦੂੰ ਥੱਲੇ ਟਰੈਕਟਰ ਨੇ ਲਿਫਟ ਨਹੀਂ ਕਰਨੀ। ਦੇਖ ਲਓ, ਜੇ ਆਪਾਂ ਉੱਪਰ ਚੱਕ ਕੇ ਛੱਡਤੀ ਨਾ, ਤਾਂ ਟਰੈਕਟਰ ਨੇ ਲਿਫਟ ਨਹੀਂ ਥੱਲੇ ਕਰਨੀ। ਇੰਨਾ ਫਰਕ ਹੈਗਾ ਇਹਦਾ।
ਹੈਲੋ।
ਤੁਸੀਂ ਇੱਥੇ ਰਹੋ।
ਪਿੱਤਰ, ਲੈਫਟ ਥੱਲੇ ਕਰੀਂ ਬੰਦ ਤੇ। ਆਹ ਦੇਖਿਓ ਵੀਰੇ, ਇਹਦੀ ਲੈਫਟ ਨਹੀਂ ਥੱਲੇ ਜਾਂਦੀ। ਲੈ, ਲੈਫਟ ਵਾਲਾ ਲੀਵਰ ਥੱਲੇ ਆ। ਬਸ ਥੱਲੇ ਹੀ ਆ ਨਾ ਲੈਫਟ ਵਾਲਾ ਲੀਵਰ?
ਹਾਂ, ਥੱਲੇ ਆ ਜਮਾਂ।
ਹਾਂ, ਬਸ ਬੰਦ ਤੇ ਇਹਦੀ ਲੈਫਟ ਨਹੀਂ ਥੱਲੇ ਜਾਣੀ। ਚਾਹੇ ਇਹ ਵਧੀਆ ਵਾ, ਚਾਹੇ ਜਿੰਨਾ ਮਰਜ਼ੀ ਭਾਰਾ ਕੰਮ ਕਰ ਲੈ। ਆਹ ਦੇਖ ਲਓ ਵੀਰੇ, ਆਹ ਦੇਖ ਲੈ, ਆਹ ਲੈਫਟ ਦਾ ਲੀਵਰ ਥੱਲੇ ਆ, ਪਰ ਲੈਫਟ ਨਹੀਂ ਥੱਲੇ ਜਾਣੀ।
ਸੁੱਚ ਲੱਗੀ ਤੇ ਜਿਹੜੀ।
ਨਾ, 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 ਜਦੋਂ ਤੂੰ ਸਟਾਰਟ ਕਰੇਂਗਾ ਫੇਰ ਥੱਲੇ ਜਾਣੀ। ਸਟਾਰਟ ਕਰੀਂ, ਥੱਲੇ ਕਰ ਦੇ।
ਇੱਕਦਮ ਨਾ ਆ ਜਾਵੇ।
ਮਾੜੀ ਜਿਹੀ ਥੱਲੇ ਕਰ ਲੈ ਬਸ। ਹਾਂ। ਇਹ ਖਾਸੀਅਤ ਆ ਬਾਈ ਇਹਦੇ ਵਿੱਚ, ਹੋਰ ਕੋਈ ਨਹੀਂ। ਮਸ਼ੀਨ ਛੱਡਣੀ ਆ, ਜਿਹੜਾ ਮਾੜਾ ਮੋਟਾ ਇਹਦਾ ਕੰਮ ਜਿਹਾ, ਆਰਡਰ ਪਾ ਤਾ ਤੇ ਇੱਕ ਅੱਧੇ ਦਿਨ ਦੇ ਵਿੱਚ ਜਿਹੜਾ ਸਮਾਨ ਆ ਜਾਣਾ ਆਪਣਾ ਉਹ ਸਾਰਾ। ਤੇ ਲੈਫਟ ਚੱਕਦਾ ਵੀ ਬਾਈ ਉੱਚੀ ਆ ਲੈਫਟ, ਘੱਟ ਉੱਚੀ ਨਹੀਂ ਚੱਕਦਾ। ਠੀਕ ਆ, ਲੈਫਟ ਉੱਚੀ ਚੱਕ, ਵਧੀਆ ਲੈਫਟ ਚੱਕਦਾ। ਨਹੀਂ, ਮਜਨੂ ਨੂੰ ਕਹਿ ਨਾਲ ਬਿਠਾ ਕੇ ਲੈ ਜੂ। ਨਹੀਂ, ਨਹੀਂ, ਉਹਨੂੰ ਗੋਪੀ ਨੂੰ ਬਿਠਾ ਲੈ ਇੱਧਰ, ਫੜ ਕੇ ਬਹਿ ਜੂ ਇਹਨੂੰ। ਗੋਪੀ, ਬਹਿ ਜਾ ਨਾਲ। ਇਹਦੇ ਮੂਹਰਲੇ ਬ੍ਰੇਕ ਬੰਦ ਰੱਖਿਆ ਕਰ।
ਬੰਦ ਹੀ ਆ?
ਹਾਂ।
ਇਹ ਤਾਂ ਲਾਈ ਨਹੀਂ ਕਦੀ।
ਮੂਹਰਲੇ ਬੰਦ ਰੱਖਿਆ ਕਰ, ਫੇਰ ਨਹੀਂ ਝਟਕਾ ਜਮਾਂ ਵੀ ਪੈਂਦਾ। ਇਹਨੇ ਨਾਲ ਹੀ ਜਾਣਾ ਹੁੰਦਾ ਛੇਤੀ ਤੋਂ ਛੇਤੀ ਵੀ ਹਾਂ, ਮੈਂ ਨਾਲ ਜਾਣਾ, ਟਰੈਕਟਰ ਤੇ ਹੀ ਬਹਿਣਾ ਬਸ। ਹੁਣ ਪਿੱਤਰ ਨੇ ਥੱਲੇ ਤਾਰ ਤਾ, ਜਦੀ ਮੂੰਹ ਵਿੰਗਾ ਕਰ ਲਿਆ ਵੀ ਮੈਨੂੰ ਥੱਲੇ ਲਾ ਤਾ। ਆਹ ਉਹ ਲੈਫਟ ਵੀ ਪਿੱਤਰ ਉੱਚੀ ਚੱਕਦਾ ਮਗਰੋਂ, ਹਨਾ? ਇਹ ਨਿਊ ਹਾਲੈਂਡ ਇੰਨੀ ਚੱਕਦਾ ਹੁੰਦਾ ਆਪਣਾ?
ਹਾਂ, ਉਹ ਵੀ ਇੰਨੀ। ਉਹ ਤਾਂ ਜੌਨ ਡੀਅਰ ਨੇ ਵੀ ਬਹੁਤ ਚੱਕਣੀ ਆ।
ਬਹੁਤ ਵੀਰਾਂ ਨੇ ਕਹਿਣਾ, ਵੀਰੇ ਗਲਤ ਆ, ਮਗਰਾੜ ਤੇ ਬਿਠਾਉਣੇ ਨਹੀਂ ਚਾਹੀਦੇ ਜਾਂ ਫਲਾਨਾ। ਵੀਰੇ ਹੁਣ ਕੀ ਕਰੀਏ, ਠੀਕ ਆ ਨਾ, ਜਵਾਕ ਆ, ਮੰਨਦੇ ਨਹੀਂ ਹੈਗੇ, ਤਾਂ ਹੁਣ ਬੰਦਾ ਨਾਲ ਭੇਜਿਆ ਵੀ ਫੜ ਕੇ ਬਹਿ ਜਾਊਗਾ, ਹਨਾ। ਤੇ ਸ਼ੌਂਕ ਆ ਉਹਨੂੰ ਵੀ, ਆਪਾਂ ਨੂੰ ਵੀ ਸੀਗਾ ਛੋਟੇ ਹੁੰਦਿਆਂ ਨੂੰ ਮਗਰਾੜਾਂ ਤੇ ਬੈਠਣ ਦਾ, ਹਨਾ। ਤੇ ਬਾਪੂਆਂ ਦੇ ਨਾਲ ਬਹਿੰਦੇ ਹੁੰਦੇ ਸੀ ਮਗਰਾੜਾਂ ਤੇ। ਤੇ ਆਪਣੇ ਜਵਾਕਾਂ ਨੂੰ ਇਹੀ ਸ਼ੌਂਕ ਆ, ਹੋਰ ਤਾਂ ਕੋਈ ਸ਼ੌਂਕ ਹੁੰਦਾ ਨਹੀਂ, ਹਨਾ। ਕਿ ਇਹੀ ਸ਼ੌਂਕ ਸਭ ਤੋਂ ਵੱਡਾ ਹੁੰਦਾ ਕਿ ਨਾਲ ਬਹਿਣਾ। ਤੇ ਮੈਂ ਜਦੋਂ ਛੋਟਾ ਹੁੰਦਾ ਸੀਗਾ, ਤਾਇਆ ਜੀ ਦੇ ਨਾਲ ਜਾਂ ਵੱਡੇ ਭਰਾ ਦੇ ਨਾਲ ਸਾਰੀ ਸਾਰੀ ਦਿਹਾੜੀ ਟਰੈਕਟਰ ਤੇ ਬੈਠੇ ਰਹਿਣਾ ਹਨਾ, ਮਗਰਾੜ ਤੇ ਸਾਰੀ ਸਾਰੀ ਦਿਹਾੜੀ ਬੈਠੇ ਰਹਿੰਦੇ ਹੁੰਦੇ ਸੀ ਤੇ ਕੋਈ ਉਹ ਨਹੀਂ ਸੀ ਕਰਦੇ ਹੁੰਦੇ। ਬਹੁਤ ਵੀਰ ਆ ਨਾ ਮੈਨੂੰ ਕਹਿਣਗੇ, ਵੀਰੇ ਸਾਡੀ ਇਦਾਂ ਕਰਕੇ ਵੀ ਫੋਲੋਵਰ, ਸਾਡੀ ਵੀ ਸਟੋਰੀ ਪਾ ਦਿਓ। ਵੀਰੇ ਦੇਖੋ, ਕਿਸੇ ਦੀਆਂ ਸਟੋਰੀਆਂ ਪਾਉਣ ਨਾਲ ਕੁਛ ਨਹੀਂ ਫਰਕ ਪੈਂਦਾ। ਜਦੋਂ ਤੁਹਾਨੂੰ ਲੋਕਾਂ ਨੇ ਪਸੰਦ ਕਰਨਾ, ਤੁਹਾਡੇ ਪੇਜ ਨੂੰ, ਤੁਹਾਡੀਆਂ ਰੀਲਾਂ ਨੂੰ, ਹਨਾ, ਉਹ ਆਟੋਮੈਟਿਕਲੀ ਆਪਣੇ ਆਪ ਫੋਲੋਵਰ ਜਿਨ੍ਹਾਂ ਨੇ ਵੀਰਾਂ ਨੇ ਪਸੰਦ ਕਰਨਾ, ਉਹਨਾਂ ਨੇ ਤੁਹਾਡੇ ਪੇਜ ਤੇ ਪੱਕਾ ਆਉਣਾ ਹੀ ਆਉਣਾ। ਉਹ ਤੁਹਾਡੀ ਆਪਣੇ ਆਪ ਜਾਣੀ ਹੈ। ਕਿਸੇ ਦੇ ਕਰਨ ਨਾਲ ਕੁਛ ਨਹੀਂ ਹੁੰਦਾ ਵੀਰੇ, ਠੀਕ ਆ ਨਾ? ਇਹ ਇੱਕ ਵਹਿਮ ਆ ਕਿ ਕੋਈ ਕਹਿ ਦੂ ਜਾਂ ਐਂ ਕਰ ਲੂ। ਉਹ ਕਿਸੇ ਦੇ ਕਹਿਣ ਦੇ ਨਾਲ ਨਾ ਪਤਾ ਕੀ ਹੁੰਦਾ, ਮੈਂ ਤੁਹਾਨੂੰ ਦੱਸਦਾ। ਜਿਵੇਂ ਹੁਣ ਸਪੋਜ਼ ਕਰੋ ਮੈਂ ਅੱਜ ਕਹਿ ਤਾ ਕਿਸੇ ਨੂੰ ਕਿ ਹਾਂ ਵੀ ਆਹ ਵੀ ਕਰ ਦੋ, ਹਨਾ। ਮੈਂ ਤਾਂ ਇਹੀ ਗੱਲ ਕਹਿਣਾ ਹੁੰਦਾ ਹਮੇਸ਼ਾ ਸਾਰੇ ਵੀਰਾਂ ਨੂੰ ਕਿ ਵੀਰੇ ਦੇਖੋ, ਫੋਲੋਵਰ ਨਹੀਂ ਵੱਧਦੇ ਇਦਾਂ ਸਟੋਰੀਆਂ ਪਾਉਣ ਨਾਲ ਨਾ, ਚਾਹੇ ਤੁਸੀਂ ਜਿਹਤੋਂ ਮਰਜ਼ੀ ਪਵਾ ਲਓ। ਸਪੋਜ਼ ਕਰੋ ਕਿ ਮੈਂ ਹੀ ਕਹਿ ਦੇਵਾਂ ਕਿਸੇ ਵੀਰ ਦੀ ਵੀ, ਵੀਰੇ ਵੀ ਇਹਨੂੰ ਆਈਡੀ ਨੂੰ ਫੋਲੋ ਕਰ ਲਿਓ, ਸ਼ਾਇਦ ਫੋਲੋ ਕਰ ਲੈਣ ਥੋੜ੍ਹੇ ਜਿਹੇ ਵੀਰ, ਹਨਾ, ਜਿੰਨੇ ਕੁ ਚਲੋ। ਉਦੋਂ ਬਾਅਦ ਤੁਹਾਡੀ ਆਈਡੀ ਤੇ ਉਹਨਾਂ ਨੇ ਆਉਣਾ ਨਹੀਂ। ਜਿੰਨਾ ਚਿਰ ਤੁਹਾਡਾ ਕੰਟੈਂਟ ਨਹੀਂ ਪਸੰਦ ਆਉਂਦਾ, ਉਨਾ ਚਿਰ ਤੁਸੀਂ ਜਿਹਤੋਂ ਮਰਜ਼ੀ ਸਟੋਰੀ ਪਵਾ ਲਓ ਵੀਰੇ, ਨਹੀਂ ਗੱਲ ਬਣਦੀ, ਠੀਕ ਆ ਨਾ? ਤੁਸੀਂ ਆਪਦਾ ਬਸ ਇੰਨੀ ਕੁ ਗੱਲ ਆ ਕਿ ਆਪਾਂ ਨਾ ਥੋੜ੍ਹਾ ਜਿਹਾ ਉਹ ਸਬਰ ਨਹੀਂ ਹੈਗਾ ਆਪਣੇ ਦੇ ਵਿੱਚ, ਕਿ ਆਪਾਂ ਸਬਰ ਖਤਮ ਕਰ ਲੈਂਦੇ ਹਾਂ ਛੇਤੀ, ਹੈ ਨਾ? ਤੇ ਹੁਣ ਮੈਂ ਤੁਹਾਨੂੰ ਦੱਸਾਂ, ਮੈਂ ਯਾਰ ਵੀਰੇ 2014 ਜਾਂ 13 ਦੇ ਵਿੱਚ ਮੇਰਾ ਇੰਸਟਾਗ੍ਰਾਮ ਬਣਿਆ ਹੋਇਆ, ਹਨਾ। ਤੁਸੀਂ ਦੇਖ ਲਓ ਵੀ 10 ਸਾਲ ਹੋ ਗਏ, 10-11 ਸਾਲ ਹੋ ਗਏ ਨਾ। 10-11 ਸਾਲਾਂ 'ਚ ਅੱਜ ਮੇਰੇ ਇੰਸਟਾਗ੍ਰਾਮ ਤੇ 1,29,000 ਫੋਲੋਵਰ ਆ। ਜਿਹੜਾ ਫੇਸਬੁੱਕ ਦਾ ਪੇਜ ਆ, ਉਹ ਤਾਂ ਵੀਰੇ ਜਦ ਤੋਂ ਫੇਸਬੁੱਕ ਆਈ ਆ, ਜਦ ਤੋਂ ਮੇਰਾ Sandhu Farm Jodhan ਦੇ ਨਾਂ ਤੇ ਪੇਜ ਬਣਾਇਆ ਹੋਇਆ, ਕਿਉਂਕਿ ਮੈਂ ਵਿੱਚ ਜੇ ਇੰਸਟਾਗ੍ਰਾਮ ਤੇ ਪਾਉਣ ਲੱਗ ਗਿਆ ਸੀਗਾ ਰੀਲਾਂ ਤੇ, ਬਟ ਫੇਸਬੁੱਕ ਤੇ ਨਹੀਂ ਸੀ ਪਾਉਂਦਾ ਹੁੰਦਾ। ਚਲੋ ਹੁਣ ਮੈਂ ਪਾ ਦਿੰਦਾ ਫੇਸਬੁੱਕ ਤੇ। ਤੇ ਇੰਸਟਾਗ੍ਰਾਮ, ਯੂਟਿਊਬ the ID ਸੀ ਜਿਹੜੀ ਮੇਰੀ, ਯੂਟਿਊਬ ਦਾ ਜਿਹੜਾ ਲਿੰਕ ਪੇਜ ਸੀਗਾ ਮੇਰਾ, ਉਹ ਵੀ ਜਦ ਦਾ ਇੰਸਟਾ ਬਹੁਤ ਟਾਈਮ ਦਾ ਬਣਾਇਆ ਹੋਇਆ ਨਾ, ਉਹ ਤੇ ਮੈਂ ਵੀਡੀਓ ਪਾਉਂਦਾ ਹੀ ਨਹੀਂ ਸੀਗਾ ਕਦੇ ਵੀ। ਹਾਂ, ਉਹ ਆਈਡੀ ਬਣਾ ਕੇ ਛੱਡਤੀ ਸੀ, ਵੀਡੀਓ ਨਹੀਂ ਸੀ ਕਦੇ ਪਾਈ। 2015 ਚ ਪਾਈ ਸੀ, 2015-16 ਚ ਇੱਕ ਪਾਈ ਸੀ ਬਸ, ਹਨਾ। ਬਸ ਇੰਨਾ ਕੁ ਸੀਗਾ, ਹਨਾ, ਕਿ ਜੀ ਨਹੀਂ ਸੀ ਕਰਦਾ, ਹਨਾ। ਤੇ ਵੀ ਮੈਂ ਤਾਂ ਸਾਰੇ ਵੀਰਾਂ ਨੂੰ ਇਹ ਕਹਿਣਾ ਕਿ ਜੇ ਦੇਖੋ ਤੁਸੀਂ ਕੰਟੈਂਟ ਵਧੀਆ ਦਓਗੇ ਜਾਂ ਠੀਕ ਆ, ਮੈਂ ਤਾਂ ਇਹ ਕਹਿਣਾ ਦੇਖੋ, ਗਾਣੇ ਲਾਉਣ ਨਾਲੋਂ ਚਾਹੇ ਤੁਸੀਂ ਮੱਝਾਂ ਰੱਖੀਆਂ, ਚਾਹੇ ਤੁਸੀਂ ਕੁੱਤੇ ਰੱਖੇ ਆ, ਚਾਹੇ ਤੁਸੀਂ ਬਿੱਲੀਆਂ ਰੱਖੀਆਂ, ਚਾਹੇ ਤੁਸੀਂ ਕੋਈ ਕੰਮ ਕਰਦੇ ਹੋ, ਚਾਹੇ ਤੁਸੀਂ ਕਿਤੇ ਜੌਬ ਕਰਦੇ ਹੋ, ਕੁਛ ਵੀ ਆ, ਤੁਸੀਂ ਉਹ ਚੀਜ਼ ਦਿਖਾਓ। ਤੁਹਾਨੂੰ ਉਹ ਤੇ ਦੇਖੋ ਲੋਕ ਇੰਟਰਸਟਡ ਆ ਬਾਈ ਸੁਣਨ ਨੂੰ, ਨਾ ਕਿ ਗਾਣੇ ਸੁਣਨ ਨੂੰ। ਮੈਂ ਨਾ ਦੇਖੋ, ਮੈਂ ਤੇ ਪਵਿੱਤਰ ਮੇਰਾ ਬ੍ਰਦਰ ਆ ਜਿਹੜਾ ਛੋਟਾ, ਉਹਦੇ ਕੋਲੇ ਵੀ ਇੰਸਟਾਗ੍ਰਾਮ ਚੱਲਦਾ।
ਜਿਹੜਾ ਚੱਕਵਾਂ ਧਰ ਲੈ ਜੇ ਵਾਲਾ ਗਾਣਾ ਹੁੰਦਾ, ਉਹ ਪਿੱਤਰ ਲਾਉਂਦਾ ਹੁੰਦਾ। ਮੈਂ ਤਾਂ ਸਿੰਪਲ ਜਿਹੇ ਗਾਣਾ ਲਾਉਂਦਾ ਹੁੰਦਾ ਜੇ ਕਦੇ ਲਾਉਣਾ ਵੀ ਪੈ ਜਾਵੇ, ਹਨਾ, ਕਿਉਂਕਿ ਮੈਨੂੰ ਐਂ ਹੁੰਦਾ ਵੀ ਕੋਈ ਗਾਣਾ ਇਹੋ ਜਿਹਾ ਨਾ ਲੱਗ ਜਾਵੇ ਕਿ ਜਿਹੜਾ ਕਿਸੇ ਵੀ ਵੀਰ ਦੇ ਮਨ ਨੂੰ ਠੇਸ ਪਹੁੰਚਾ ਦੇਵੇ, ਠੀਕ ਨਹੀਂ, ਕਿਸੇ ਵੀ ਵੀਰ ਦੇ ਮਨ ਨੂੰ। ਮੈਨੂੰ ਹਮੇਸ਼ਾ ਇਹੀ ਹੁੰਦਾ, ਮੈਂ ਜ਼ਿਆਦਾ ਨੋਰਮਲ ਗੁਰਬਾਣੀ ਜਾਂ ਇਹੋ ਜਿਹੇ ਸ਼ਬਦ ਵਗੈਰਾ ਜਾਂ ਇਹੋ ਜਿਹੀਆਂ ਚੀਜ਼ਾਂ ਲਾ ਕੇ ਖੁਸ਼ ਹੁੰਦਾ ਕਿ ਕਿਸੇ ਦੇ ਮਨ ਨੂੰ ਠੇਸ ਪਹੁੰਚਾ ਦੇਵੇ। ਜਿਵੇਂ ਆਹ ਅਣਖਾਂ ਵਾਲੇ, ਕੀਲਿਆਂ ਵਾਲੇ, ਹੁਣ ਕੀਲਿਆਂ ਵਾਲੇ ਹੈ ਨਹੀਂ, ਆਪਾਂ ਉਹੋ ਜਿਹੇ ਗਾਣੇ ਮੈਨੂੰ ਦੇਖ ਕੇ ਲਾਉਣੇ ਪੈਂਦੇ ਆ, ਹਨਾ, ਵੀ ਕਿਤੇ ਕੀਲਿਆਂ ਵਾਲਾ ਗਾਣਾ ਨਾ ਲੱਗ ਜੇ, ਵੀ ਅਗਲੇ ਥੱਲੇ ਕਮੈਂਟ ਕਰ ਜਾਣ ਵੀ ਤੇਰੇ ਕੋਲੇ ਆਪ ਤਾਂ ਇੱਕ ਕੀਲਾ ਵਾ ਤੇ ਤੂੰ ਗੱਲਾਂ ਗਾਣਾ ਹੀ ਲਾਉਣਾ ਇਹੋ ਜਿਹੇ। ਤੇ ਇਹੋ ਜਿਹੀਆਂ ਚੀਜ਼ਾਂ ਤੋਂ ਨਾ ਪਰਹੇਜ਼ ਰੱਖਣਾ ਪੈਂਦਾ। ਤੇ ਕੀ ਗੱਲ ਇਹ ਉੱਥੇ ਹੀ ਆਉਂਦੀ ਆ ਕਿ ਵੀਰੇ ਕਿਸੇ ਦੇ ਕਹਿਣ ਨਾਲ ਕੁਛ ਨਹੀਂ ਫਰਕ ਪੈਂਦਾ ਹੁੰਦਾ ਨਾ, ਨਾ ਸਟੋਰੀ ਪਾਉਣ ਨਾਲ, ਨਾ ਕੁਛ ਹੋਰ ਪਾਉਣ ਨਾਲ, ਹਨਾ। ਮੈਨੂੰ ਵੀ ਪਹਿਲਾਂ ਐਂ ਹੁੰਦਾ ਸੀ ਕਿ ਯਾਰ ਜੇ ਕੋਈ ਮੇਰੀ ਸਟੋਰੀ ਪਾ ਦੇਵੇ, ਪਰ ਪਾਈ ਕਿਸੇ ਨਹੀਂ, ਮੈਂ ਤਾਂ ਸਾਰਿਆਂ ਦੀਆਂ ਪਾਉਂਦਾ ਰਹਿੰਦਾ। ਜਿਹੜਾ ਵੀਰ ਮੈਨੂੰ ਮੈਂਸ਼ਨ ਕਰਦਾ, ਮੈਂ ਮੈਂਸ਼ਨ ਵੀ ਉਹਨੂੰ ਬੈਕ ਕਰ ਦਿੰਦਾ, ਹਨਾ, ਜਿੰਨਾ ਚਿਰ ਹਜੇ ਵਿਹਲੇ ਆ। ਜਦੋਂ ਹੁਣ ਗਾਹਾਂ ਕੰਮ ਚੱਲ ਪਿਆ, ਫੇਰ ਨਹੀਂ ਮੈਂ ਕਰਦਾ ਕਿਸੇ ਨੂੰ, ਨਾ ਫੇਰ ਨਹੀਂ ਮੈਂ ਕਰਦਾ। ਫੇਰ ਆਪਾਂ ਜਿੰਨਾ ਚਿਰ ਬਿਜ਼ੀ ਆ, ਕੰਮ ਚੱਲਣਾ, ਉਨਾ ਚਿਰ ਮੈਂ ਨਹੀਂ ਕਰਦਾ ਕਿਸੇ ਨੂੰ। ਤੇ ਬਸ ਇਹ ਚੀਜ਼ਾਂ ਨੇ, ਹਨਾ, ਕਿ ਤੁਸੀਂ ਵੀ ਵੀਰੇ ਆਪਦਾ ਜੋ ਵੀ ਕੰਮ ਕਰਦੇ ਹੋ, ਇੰਸਟਾਗ੍ਰਾਮ ਜੇ ਤੁਸੀਂ ਪੇਜ ਬਣਾਇਆ, ਕਿਸੇ ਪਰਪਸ ਲਈ ਬਣਾਇਆ, ਚਾਹੇ ਆਪਦੀ ਖੇਤੀ ਦਿਖਾਉਂਦੇ ਹੋ, ਚਾਹੇ ਤੁਸੀਂ ਕਣਕ ਹੀ ਬੀਜਦੇ ਹੋ, ਕਣਕ ਦੇ ਵਿੱਚ ਦਿਖਾ ਦਿਓ ਵੀ ਅੱਜ ਆਪਾਂ ਆਹ ਕਰਕੇ ਆਏ, ਅੱਜ ਆਪਾਂ ਆਹ ਕਰਕੇ ਆਏ, ਕੁਛ ਵੀ ਆ, ਹਨਾ, ਉਹ ਆਪਾਂ ਦਿਖਾ ਸਕਦੇ ਹਾਂ। ਤੇ ਮੈਂ ਵੀ ਪਹਿਲਾਂ ਸੰਗਦਾ ਹੁੰਦਾ ਸੀਗਾ ਕਿ ਮੈਂ ਵੀ ਪਹਿਲਾਂ ਸੰਗੀ ਜਾਣਾ, ਯਾਰ ਕੀ ਬੋਲੂੰਗਾ, ਕੀ ਬੋਲੂੰਗਾ। ਫਿਰ ਹੌਲੀ ਹੌਲੀ ਜਾ ਕੇ ਜੀ ਆਪਣੇ ਆਪ ਖੁੱਲ੍ਹ ਗਈ, ਹਨਾ। ਇੱਕ ਦਿਨ ਇੰਸਟਾਗ੍ਰਾਮ ਤੇ ਬੋਲ ਕੇ ਰੀਲ ਪਾਈ, ਲੋਕਾਂ ਨੇ ਜਿੰਨੇ ਵੀ ਵੀਰ ਦੇਖਦੇ ਆ, ਹਨਾ, ਉਹਨਾਂ ਵੀਰਾਂ ਨੇ ਇੰਸਟਾਗ੍ਰਾਮ ਦੀ ਰੀਲ ਨੂੰ ਦੇਖ ਵੀ ਜਿਹੜੀ ਮੇਰੀ ਆਵਾਜ਼ ਸੀ ਉਹਨੂੰ ਜ਼ਿਆਦਾ ਪਿਆਰ ਦਿੱਤਾ ਗਾਣੇ ਵਾਲੀ ਨਾਲੋਂ। ਆਪਾਂ ਉੱਦਣ ਤੋਂ ਸੋਚ ਲਿਆ ਵੀ ਆਪਾਂ ਰੀਲ ਨਹੀਂ ਪਾਉਣੀ, ਵੀ ਗਾਣੇ ਨਹੀਂ ਲਾਉਣੇ, ਬੋਲ ਕੇ ਦੱਸਿਆ ਕਰਨਾ ਸਮਾਂ। ਤੇ ਉੱਦਣ ਤੋਂ ਉਦੋਂ ਬਾਅਦ ਬਾਈ ਵੀਰ ਪਿਆਰ ਹੀ ਇੰਨਾ ਕਰਨ ਲੱਗ ਗਏ, ਹਨਾ, ਵੀ ਹਾਂ ਬੋਲ ਕੇ ਦੱਸਣ ਨਾਲ, ਕਿਉਂਕਿ ਬੋਲ ਕੇ ਦੱਸਿਆ ਉਹਨਾਂ ਨੂੰ ਸਮਝ ਲੱਗਦੀ ਸੀ। ਵੀ ਹੁਣ ਜਿਵੇਂ ਮੈਂ ਸਪਰੇਅ ਕਰੀ ਆ, ਡੱਬੇ ਰੱਖ ਕੇ ਗਾਣਾ ਲਾ ਦੇਣਾ, ਉਹਨਾਂ ਨੂੰ ਕੁਝ ਪਤਾ ਨਹੀਂ ਸੀ ਲੱਗਦਾ। ਇਹ ਚੀਜ਼ਾਂ ਦਾ ਹੁੰਦਾ ਫਰਕ, ਹਨਾ। ਜਿਵੇਂ ਵੀ ਆਪਾਂ ਹੁਣ ਸਪਰੇਅ ਕਰਨੀ ਆ, ਸਪਰੇਅ ਦੇ ਮੈਂ ਡੱਬੇ ਰੱਖ ਕੇ ਉੱਤੇ ਗਾਣਾ ਲਾ ਦਿੰਦਾ ਹੁੰਦਾ ਸੀ ਤੇ ਉਹ ਵੀਰਾਂ ਨੂੰ ਸਮਝ ਨਹੀਂ ਲੱਗਦੀ ਸੀ ਵੀ ਕੀ ਕੀਤਾ ਇਹਨੇ, ਕੀ ਨਹੀਂ ਕੀਤਾ, ਕਿਹੜੀ ਦਵਾਈ ਪਾਈ ਆ, ਹਨਾ। ਤੇ ਉਹਦੇ ਕਰਕੇ ਤੇ ਫਿਰ ਵੀਰ ਪਸੰਦ ਵੀ ਨਹੀਂ ਕਰਦੇ, ਹਨਾ, ਕਿ ਗਾਣਿਆਂ ਨੂੰ ਜਾਂ ਇੱਦਾਂ ਨੂੰ, ਹਨਾ, ਕਿ ਆਪਾਂ ਬੋਲ ਕੇ ਦੱਸਦੇ ਹਾਂ, ਉਹ ਚੀਜ਼ਾਂ ਦੇ ਵਿੱਚ ਸਾਰੇ ਦੱਸਦੇ ਆ। ਤੇ ਉਸ ਚੀਜ਼ ਨੂੰ, ਬੋਲ ਕੇ ਵਾਲੀ ਚੀਜ਼ ਨੂੰ ਵੀਰ ਪਿਆਰ ਕਰਦੇ ਆ, ਸਾਰੇ ਵੀਰ ਪਿਆਰ ਦਿੰਦੇ ਆ। ਤੁਸੀਂ ਆਪ ਤੁਸੀਂ ਪਰਤਿਆ ਕੇ ਦੇਖਿਓ, ਚਾਹੇ ਕੋਈ ਵੀ ਆ, ਹਨਾ। ਹੁਣ ਤਾਂ ਬਹੁਤ ਵੀਰ ਵੀ ਚਲੋ ਦੇਖ ਕੇ ਵੀ ਜਾਂ ਕੁਛ ਕਰਕੇ ਬੋਲ ਕੇ ਪਾਉਂਦੇ ਆ, ਹਨਾ, ਕਿ ਉਹਨਾਂ ਨੂੰ ਪਿਆਰ ਮਿਲਦਾ, ਸਾਰਿਆਂ ਨੂੰ ਮਿਲਣਾ ਹੀ ਮਿਲਣਾ ਐਵੇਂ ਪਿਆਰ। ਤੇ ਮੈਨੂੰ ਵੀ ਮਿਲਿਆ ਭਰਾਵੋ, ਐਵੇਂ ਬਹੁਤ ਵਧੀਆ ਹੁੰਗਾਰਾ ਮਿਲਿਆ ਸਾਰੇ ਵੀਰਾਂ ਦਾ ਤੇ ਸਾਰੇ ਪਾਸੇ ਮਿਲਿਆ ਹੁੰਗਾਰਾ, ਫੇਸਬੁੱਕ ਤੇ, ਇੰਸਟਾਗ੍ਰਾਮ ਤੇ, YouTube ਤੇ, ਹਨਾ, ਤਿੰਨੇ ਪਲੇਟਫਾਰਮਾਂ ਤੇ ਮਿਲਿਆ। ਤੇ ਸਨੈਪਚੈਟ ਤੇ ਨਹੀਂ ਮਿਲਦਾ, ਸਨੈਪਚੈਟ ਤੋਂ ਨਹੀਂ ਪੈਸੇ ਆਉਣ ਲੱਗੇ।
ਤੇ ਸਾਰੇ ਵੀਰਾਂ ਨੂੰ ਆ ਸਨੈਪਚੈਟ ਤੇ ਐਡ ਕਰੋ ਭਰਾਵੋ, ਠੀਕ ਨੀ? ਜਿੰਨੇ ਵੀ ਦੇਖਦੇ ਆ ਵੀ ਸਨੈਪਚੈਟ ਤੇ ਵੀ 2-4 ਰੁਪਈਏ ਆਉਣ ਲੱਗਣ, 2-4 ਡਾਲਰ ਜਿੰਨੇ ਕੁ ਵੀ ਆਉਂਦੇ ਆ। ਤੇ ਬਸ ਇਹੀ ਆ ਕਿ ਆਪਣਾ ਹੌਸਲਾ ਰੱਖੋ ਤੇ ਸਬਰ ਰੱਖੋ, ਸਬਰ ਦਾ ਫਲ ਹੀ ਮਿੱਠਾ ਹੁੰਦਾ। ਕਿ ਕਾਹਲ ਨਾ ਮਚਾਇਆ ਕਰੋ, ਕਿਸੇ ਵੀ ਕੰਮ ਦੀ ਕਾਹਲ ਨਹੀਂ ਕਰਨ ਦੀ ਲੋੜ, ਆਪਣੇ ਆਪ ਸਾਰਾ ਕੁਝ ਹੋ ਜਾਣਾ। ਕਿਸੇ ਵੀ ਚੀਜ਼ ਤੇ ਸਬਰ ਰੱਖਾਂਗੇ ਤਾਂ ਆਪਣੇ ਆਪ ਹੀ ਹੋਊਗਾ ਸਾਰਾ ਕੁਛ, ਠੀਕ ਨੀ? ਤੇ ਜਿਵੇਂ ਆਪਾਂ ਐਵੇਂ ਕਾਹਲ ਮਚਾਉਂਦੇ ਆ ਤੇ ਉਹ ਵੀ ਨਹੀਂ ਸਹੀ ਹੈਗਾ। ਕਾਹਲ ਨਾ ਮਚਾਓ ਤੇ ਠੀਕ ਰੱਖ ਕੇ ਬਸ ਆਪਣਾ ਆਪਣਾ ਜਿਹੜਾ ਵੀ ਆਪਾਂ ਕੋਈ ਵੀ ਕਰਦੇ ਆ ਕੰਮ, ਆਪਦੇ ਨੂੰ ਦਿਖਾਈਏ, ਆਪਦਾ ਜੋ ਕੁਝ ਮਰਜ਼ੀ ਦਿਖਾਓ, ਸਾਰਾ ਕੁਝ ਲੋਕ ਬਾਈ ਐਕਸੈਪਟ ਕਰਦੇ ਆ। ਐ ਨਹੀਂ ਹੈਗਾ ਕਿ ਹਾਂ ਕੁਝ ਉਹਨਾਂ ਨੂੰ ਨੌਲੇਜ ਮਿਲੇ। ਚਾਹੇ ਜਿਵੇਂ ਹੁਣ ਸਪੋਜ਼ ਜਿਵੇਂ ਹੁਣ ਖੇਤੀਬਾੜੀ ਵਾਲੇ ਆ, ਖੇਤੀਬਾੜੀ ਵਾਲੇ ਵੀਰਾਂ ਨੂੰ ਮੇਰਾ ਚੈਨਲ ਵਧੀਆ ਲੱਗਣ ਲੱਗ ਗਿਆ ਨਾ, ਉਹਨਾਂ ਨੂੰ ਨੌਲੇਜ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ ਜਿੰਨਾ ਕੁ ਮਾੜਾ ਮੋਟਾ ਮੈਨੂੰ ਪਤਾ। ਜਿਹੜੇ ਵੀਰ ਮੋਟਰਸਾਈਕਲਾਂ ਵਾਲੇ ਉਹਨੂੰ ਮੋਟਰਸਾਈਕਲਾਂ ਦੀ ਨੌਲੇਜ ਦੇਣ ਲੱਗ ਗਏ, ਹਨਾ। ਜਿਹੜੇ ਮਿਸਤਰੀ ਦਾ ਕੰਮ ਕਰਦਾ ਉਹਨਾਂ ਨੂੰ ਮਿਸਤਰੀਆਂ ਦੀ ਨੌਲੇਜ ਦੇਣ ਲੱਗ। ਜਿਹੜੇ ਹੁਣ ਵਿੱਚ ਵੀਰ ਬਹੁਤ ਆ ਜਿਹੜੇ ਟਰੱਕ ਡਰਾਈਵਰੀ ਕਰਦੇ ਆ, ਉਹਨਾਂ ਦੇ ਬਲੌਗ ਪੂਰੇ ਵਧੀਆ ਲੱਗਦੇ ਆ, ਹਨਾ। ਟਰੱਕ ਡਰਾਈਵਰ ਵਾਲੀਆਂ ਰੀਲਾਂ ਵਧੀਆ, ਸਾਰੀਆਂ ਚੀਜ਼ਾਂ ਯਾਰ ਵਧੀਆ ਲੱਗਦੀਆਂ, ਕੋਈ ਦਿੱਕਤ ਨਹੀਂ। ਤਾਂ ਇੱਦਾਂ ਵਾ ਜਿਹੜਾ ਵੀ ਤੁਹਾਡਾ ਪ੍ਰੋਫੈਸ਼ਨ, ਇਉਂ ਤਾਂ ਨਹੀਂ ਹੈਗਾ ਕਿ ਸਾਰਾ ਪੰਜਾਬ ਜਾਂ ਸਾਰਾ ਇੰਡੀਆ ਖੇਤੀ ਕਰਦਾ। ਹਰ ਇੱਕ ਪੋਰਸ਼ਨ, ਹਰ ਇੱਕ ਪਾਰਟ ਦਾ ਕੰਮ, ਕੰਮ ਦੇ ਪਿੱਛੇ ਹਰ ਇੱਕ ਬੰਦਾ ਕੰਮ ਕਰਦਾ, ਹਨਾ, ਕਿ ਉਹਦੇ ਨਾਲ ਦੇ ਬਹੁਤ ਵੀਰ ਹੁੰਦੇ ਆ। ਤੇ ਉੱਦਾਂ ਹੀ ਆਪਾਂ ਕਿ ਆਪਾਂ ਕੰਮ ਵੀ ਤੇ ਦਿਖਾ ਸਕਦੇ ਹਾਂ। ਜਿੰਨੇ ਵੀਰ ਹੁਣ ਜੇ ਪਿੰਡ ਦੀ ਗੱਲ ਕਰਦੇ ਆ, ਜਿੰਨੇ ਵੀਰ ਖੇਤੀ ਕਰਦੇ ਆ ਉਦੋਂ ਵੱਧ ਵੀਰ ਜੋਬ ਕਰਦੇ ਆ ਸ਼ਹਿਰਾਂ ਦੇ ਵਿੱਚ, ਹਨਾ। ਸ਼ਹਿਰਾਂ ਦੇ ਵਿੱਚ ਜਾਂ ਆਪਦੇ ਘਰੇ ਹੀ ਜਾਂ ਆਪਦੇ ਜਿਵੇਂ ਬਾਜ਼ਾਰ ਦੇ ਵਿੱਚ, ਜਿਵੇਂ ਹੁਣ ਸਾਡੇ ਬਾਜ਼ਾਰ 'ਚ ਹੀ, ਹਨਾ, ਉੱਦਾਂ ਦੇ ਆ। ਉਹ ਜਿਹੜੀਆਂ ਚੀਜ਼ਾਂ ਆਪਾਂ ਨੂੰ ਪਸੰਦ ਆ ਤੁਹਾਡੇ 'ਚ, ਤੁਸੀਂ ਜਿਹੜੀ ਵੀ ਚੀਜ਼ ਕਰਦੇ ਹੋ ਉਹਨੂੰ ਤੁਸੀਂ ਸੋਸ਼ਲ ਮੀਡੀਆ 'ਤੇ ਦਿਖਾਉਣਾ ਤਾਂ ਦਿਖਾਓ, ਪਰ ਆਪ ਬੋਲ ਕੇ ਦਿਖਾਓ, ਗਾਣੇ ਲਾ ਕੇ ਨਹੀਂ, ਹਨਾ, ਕਿ ਤੁਹਾਡਾ ਆਪਣੇ ਆਪ ਕੰਟੈਂਟ ਚੱਲਣ ਲੱਗ ਜਾਊ। ਗਾਣੇ ਨਹੀਂ ਪਸੰਦ ਕਰਦੇ, ਬਹੁਤ ਘੱਟ ਵੀਰ ਆ ਜਿਹੜੇ ਗਾਣੇ ਪਸੰਦ ਕਰਦੇ ਆ। ਫੇਸਬੁੱਕ 'ਤੇ ਤਾਂ ਗਾਣੇ ਬਿਲਕੁਲ ਹੀ ਨਹੀਂ ਪਸੰਦ ਹੁੰਦੇ, ਕਿਉਂਕਿ ਫੇਸਬੁੱਕ 'ਤੇ ਵੱਡੀ ਉਮਰ ਦੇ ਵੀ ਵੀਰ ਬਜ਼ੁਰਗ ਕਾਫੀ ਦੇਖਦੇ ਆ ਨਾ, ਕਿ ਫੇਸਬੁੱਕ 'ਤੇ ਦੇਖਣਾ ਬਹੁਤ ਪਸੰਦ ਕਰਦੇ ਆ। YouTube 'ਤੇ ਹਰ ਇੱਕ ਦੀ ਹਰ ਇੱਕ ਜਗ੍ਹਾ ਆਪੋ ਆਪਣੇ ਹੈਗੇ ਆ। ਕਈ ਵੀਰਾਂ ਨੂੰ ਫੇਸਬੁੱਕ ਚੰਗੀ ਲੱਗਦੀ ਆ ਵੀਡੀਓ ਦੇਖਣੀ, ਕਈ ਵੀਰਾਂ ਨੂੰ YouTube ਚੰਗੀ ਲੱਗਦੀ ਆ, ਇੱਦਾਂ ਅੱਡ ਅੱਡ ਆ, ਹਨਾ, ਸਾਰਿਆਂ ਦਾ। ਤੇ ਉਹਦੇ ਚੱਕਰ ਦੇ ਵਿੱਚ ਕੋਈ ਉਹ ਨਹੀਂ ਹੈਗੀ। ਤੇ ਬਸ ਮੇਰਾ ਤਾਂ ਇਹੀ ਕਹਿਣਾ ਵਾ ਨਾ ਕਿ ਚਾਹੇ ਆਪਾਂ ਜੋ ਵੀ ਮਰਜ਼ੀ ਕੰਮ ਕਰਦਾ, ਸਬਰ ਸੰਤੋਖ ਨਾਲ ਵਾਹਿਗੁਰੂ ਨੇ ਜਦੋਂ ਚਾਹਿਆ ਸਾਰਾ ਕੁਝ ਹੋ ਜਾਣਾ, ਕੋਈ ਉਹ 'ਚ ਦਿੱਕਤ ਪਰੇਸ਼ਾਨੀ ਵਾਲੀ ਗੱਲ ਨਹੀਂ ਹੈਗੀ, ਸਭ ਕੁਝ ਆਪਣੇ ਆਪ ਹੋਣ ਲੱਗ ਜਾਂਦਾ, ਹਨਾ। ਕਿ ਹੁਣ ਦੇਖ ਲਓ, ਮੈਂ ਤਾਂ ਕੋਈ ਬਾਹਲਾ ਯਾਰ ਦੇਖੋ ਮੈਨੂੰ ਵੀਰੇ ਐਂ ਨਹੀਂ ਹੁੰਦਾ ਕਿ ਮੈਂ ਵੀਡੀਓ ਪਾਉਣੀ ਪਾਉਣੀ ਆ, ਨਹੀਂ ਪੈਂਦੀ ਨਾ ਸਹੀ, ਆਪਾਂ ਨੂੰ ਕੋਈ ਐਡੀ ਵੱਡੀ ਦਿੱਕਤ ਨਹੀਂ ਹੁੰਦੀ। ਪਰ ਹਾਂ ਜੇ ਹੁੰਦਾ ਫਿਰ ਐਂ ਹੁੰਦਾ ਵੀ ਯਾਰ ਕਾਹਨੂੰ ਸ਼ਡਿਊਲ ਤੋੜਨਾ, ਹਨਾ, ਵੀਡੀਓ ਦਾ, ਵੀ ਪਾਈ ਦਿਓ, ਕੀ ਹੁੰਦਾ 9-10 ਮਿੰਟ ਦੀ ਵੀਡੀਓ ਆ, ਜੇ ਬਣਦੀ ਆ ਤਾਂ ਬਣਾ ਕੇ ਪਾ ਲਓ। ਤੇ ਕਈ ਵਾਰ ਉਹ ਵੀ ਨਹੀਂ ਬਣਦੀ ਵੀਰੇ, ਹਨਾ, ਵੀ 9-10 ਮਿੰਟ ਦੀ ਵੀ ਨਹੀਂ ਬਣਦੀ ਵੀਡੀਓ।
ਇਹ ਚੱਕਰ ਹੁੰਦਾ। ਤੇ ਬਾਕੀ ਜਿਵੇਂ ਜਿਵੇਂ ਬਣ ਜਾਂਦੀ ਹੈ ਤੇ ਵੀਡੀਓ ਪਾ ਦਈਦੀ ਆਪਾਂ। ਹਾਂ, ਤੇ ਬਸ ਮੈਂ ਤਾਂ ਹਮੇਸ਼ਾ ਇਹੀ ਤੁਹਾਡਾ ਸਾਰੇ ਵੀਰਾਂ ਦਾ ਦੇਣਾ ਨਹੀਂ ਦੇ ਸਕਦਾ, ਤੁਸੀਂ ਇੰਨਾ ਪਿਆਰ ਦਿੱਤਾ ਹਨਾ, ਬਸ ਇਹੀ ਦੁਆ ਵਾ ਤੁਹਾਡੇ ਅੱਗੇ ਕਿ ਇਦਾਂ ਹੀ ਪਿਆਰ ਦਿੰਦੇ ਰਹੋ ਬਸ।